ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁੱਦਾ ਸਰੋਂ ਦੇ ਤੇਲ ਦੀ ਫੈਕਟਰੀ ਦਾ। ਸਰੋਂ ਦੇ ਤੇਲ ਦੀ ਫੈਕਟਰੀ ਦਾ ਨਾਂ ਲੈ ਕੇ ਟਾਇਰ ਫੂਕਣ ਦੀ ਫੈਕਟਰੀ ਲਗਾਈ, ਜਿਸ ਦਾ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਤੇ ਲਗਾਤਾਰ ਅੱਜ ਚੌਥੇ ਦਿਨ ਧਰਨਾ ਜਾਰੀ ਰਿਹਾ। ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੌਜੂਦਾ ਸਰਪੰਚ ਨੇ ਕਿਹਾ ਹੈ ਕਿ ਸਾਨੂੰ ਫੈਕਟਰੀ ਲੱਗਣ ਤੋਂ ਪਹਿਲਾਂ ਤੇਲ ਦੀ ਸਰੋਂ ਦੀ ਫੈਕਟਰੀ ਦਾ ਨਾਂ ਲਿੱਤਾ ਗਿਆ ਸੀ, ਉਦੋਂ ਟਾਇਰਾਂ ਨੂੰ ਫੂਕ ਕੇ ਪੈਰਾਂ ਦਾ ਤੇਲ ਕੱਢਣ ਲਈ ਇਹ ਫੈਕਟਰੀ ਦਿਨ ਰਾਤ ਚੱਲ ਰਹੀ ਹੈ, ਜੋ ਕਿ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ। ਫੈਕਟਰੀ ਮਾਲਕ ਵਿਰੁੱਧ ਉਹਨਾਂ ਕਿਹਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਹੈ।
ਲਗਾਤਾਰ ਜੋ ਚੌਥੇ ਦਿਨ ਵੀ ਧਰਨਾ ਜਾਰੀ ਹੈ, ਇਹ ਕਿਸ ਆਪਣੇ ਬਦੌਲਤ ਵਿੱਚ ਚੱਲੀ ਜਾ ਰਿਹਾ ਜੀ ਧਰਨਾ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਮੈਂ ਪਿੰਡ ਕਮਾਲੂ, ਸਾਬਕਾ ਸਰਪੰਚ ਕੁਲਦੀਪ ਸਿੰਘ ਜੀ। ਅਸੀਂ ਜੀ ਇਹ ਦਰਅਸਲ 3 ਸਾਲ ਪਹਿਲਾਂ ਦਾ, ਇਹ 2 ਸਾਲ ਜਦੋਂ ਇਹ ਫੈਕਟਰੀ ਲੱਗ ਰਹੀ ਹੈ ਉਦੋਂ ਦੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਹਾਨੂੰ ਮੈਂ ਹੁਣ ਸਿੱਧਾ ਸ਼ਾਰਟ ਸ਼ਾਰਟ ਜਿਹਾ ਦੱਸ ਦਿੰਦਾ ਵੀ ਉਦੋਂ ਇਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਸਾਡੇ ਸੰਤਾਂ ਕੋਲੇ ਜਾ ਕੇ ਵੀ ਇਹ ਤਾਂ ਸਰ੍ਹੋਂ ਦੇ ਤੇਲ ਦੀ ਫੈਕਟਰੀ ਹੈ ਤੇ ਸਾਨੂੰ ਲਾ ਲੈਣ ਦਿਓ। ਅਸੀਂ ਚਲੋ ਜੀ ਉਹਨਾਂ ਨੇ ਸਹੁੰ ਖਾ ਕੇ ਧੂਣੇ ਤੇ ਜੇ ਅਸੀਂ ਇੱਥੋਂ ਉੱਠ ਕੇ ਆ ਗਏ ਵੀ ਚਲੋ ਵੀ ਸਰ੍ਹੋਂ ਤੇਲ ਦੀ ਤਾਂ ਫੈਕਟਰੀ ਤੁਸੀਂ ਲਾ ਲਓ। ਇਹ ਆਪਦੀ ਬਿਲਡਿੰਗ ਬਣਾਈ ਗਿਆ ਜੀ, ਅੱਗੇ ਅੱਗੇ ਕੰਮ ਚਲਾਈ ਗਿਆ। ਉਦੋਂ ਬਾਅਦ ਚਲਾਉਂਦਾ ਚਲਾਉਂਦਾ ਕੰਮ ਸਾਨੂੰ ਤਾਂ ਜੀ ਹੁਣ 6 ਮਹੀਨੇ ਪਤਾ ਲੱਗੇ ਵੀ ਤਾਂ ਟਾਇਰਾਂ ਵਾਲੀ ਹੈ। ਹੁਣ ਜੀ ਇਹਨੇ ਸਾਡੇ ਸਾਰੇ ਪਿੰਡ ਦਾ ਮਤਲਬ ਉੱਧਰ ਜੀਣਾ ਦੁੱਭਰ ਕਰ ਰੱਖੇ। ਸਾਡਾ ਪਿੰਡਾਂ ਨਾਲ ਜੀ ਇੱਥੇ ਸੂਏ ਦੇ ਨਾਲ ਹੀ ਇੱਧਰਲੇ ਪਾਸੇ ਇੱਥੇ ਸਾਡੀਆਂ ਢਾਣੀਆਂ ਸਾਹਮਣੇ ਕਨੌਲੀ ਹੈ ਜੀ ਇੱਥੇ। ਹੁਣ ਉੱਥੇ ਯਾਨੀ ਕਿ ਪੂਰਾ ਪ੍ਰਦੂਸ਼ਣ ਹੈ ਜੀ, ਜਿਹਦੀ ਗੈਸ ਦਾ ਧੂੰਆਂ ਪੂਰਾ ਜੱਚ ਕੇ ਜਾਂਦਾ ਜੀ। ਉੱਥੇ ਨਾ ਤਾਂ ਰਾਤ ਨੂੰ ਬੈਠਿਆ ਜਾਂਦਾ ਜੀ, ਨਾ ਖੜਿਆ ਜਾਂਦਾ, ਦਿਨੇ ਤੱਕ ਨਹੀਂ ਖੜਿਆ ਜਾਂਦਾ। ਠੀਕ ਹਾਂ, ਦੋ ਇੱਕ ਸਟਾਰ ਪਲੱਸ ਤੇ ਡੀਏਵੀ ਸਕੂਲ ਆ ਨਾਲ ਹੈ ਜੀ, ਇੱਥੇ ਰੋਟੀ ਤੱਕ ਨਹੀਂ ਖਾਧੀ ਜਾਂਦੀ ਜੀ।
ਤੇ ਪਰੰਤੂ ਜੋ ਆਪਣੇ ਚੌਥਾ ਦਿਨ ਅੱਜ ਧਰਨੇ ਦਾ ਆਪਣੇ ਰੂਪ ਧਾਰ ਲਿਆ ਹੈ ਤੇ ਪ੍ਰਸ਼ਾਸਨਿਕ ਅਧਿਕਾਰੀ ਜੋ ਵੀ ਆਏ ਹਨ ਤਾਂ ਕੀ ਕਹਿੰਦੇ ਨੇ ਤੁਹਾਨੂੰ?
ਆਪਣੇ ਐਕਸੀਅਨ ਸਾਹਿਬ ਆਏ ਸੀ ਪੋਲਿਊਸ਼ਨ ਬੋਰਡ ਦੇ ਜੀ।
ਹਾਂਜੀ।
ਉਹ ਆ ਗਏ ਜੀ, ਇੱਥੇ ਦੇਖ ਕੇ ਵਗ ਗਏ ਜੀ। ਇਹਨਾਂ ਦੇ ਸੈਂਪਲ ਵਗੈਰਾ ਲੈਣ ਵਾਸਤੇ ਆਏ ਸੀ। ਪਹਿਲਾਂ ਸਾਨੂੰ ਕਹਿੰਦੇ ਸੀ ਤੁਹਾਨੂੰ ਅਸੀਂ ਅੰਦਰ ਨਾਲ ਲੈ ਕੇ ਚੱਲਾਂਗੇ। ਜਦੋਂ ਅਸੀਂ ਅੰਦਰ ਗਏ ਜੀ, ਫੈਕਟਰੀ ਮਾਲਕ ਕਹਿੰਦੇ ਵੀ ਅਸੀਂ ਮੋਬਾਈਲ ਇਹ ਆਵਦੇ ਬਾਹਰ ਕੱਢ ਕੇ ਆਉਣਾ, ਅਸੀਂ ਫੇਰ ਅੰਦਰ ਵਾੜਾਂਗੇ ਇਹਨਾਂ ਨੂੰ। ਅਸੀਂ ਜੀ ਮੋਬਾਈਲ ਅੰਦਰ ਬਾਹਰ ਕੱਢ ਕੇ ਵਗ ਗਏ। ਜਦੋਂ ਦੁਬਾਰੇ ਫੇਰ ਸਾਨੂੰ ਪ੍ਰਸ਼ਾਸਨ ਨੇ ਅੰਦਰ ਸੱਦਿਆ ਤਾਂ ਕਹਿੰਦੇ ਜੀ ਅਸੀਂ ਤਾਂ ਇਹਨਾਂ ਨਾਲ ਕੋਈ ਫੈਕਟਰੀ ਚੈੱਕ ਨਹੀਂ ਕਰਨੀ, ਇਹਨਾਂ ਨੂੰ ਬਾਹਰ ਭੇਜੋ ਜੀ। ਸਾਨੂੰ ਉਹਨਾਂ ਨੇ ਉੱਥੋਂ ਬਾਹਰ ਕੱਢਤੇ ਫੈਕਟਰੀ ਚੋਂ ਜੀ। ਜਿਹੜਾ ਸਾਡਾ ਅੱਜ ਮੰਨ ਕੇ ਚੱਲੋ ਜੀ, ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਸਾਡੇ ਸਰਪੰਚ ਸਾਹਿਬ ਨੇ ਵੀ ਜਿੰਨਾ ਕੁ ਤੁਹਾਡਾ ਖਰਚਾ ਹੋਇਆ ਸੀ ਤੇ 13-14 ਲੱਖ ਰੁਪਇਆ ਸਾਡੇ ਸੰਤਾਂ ਨੇ ਕਹਿਤਾ ਸੀ, ਚੱਲ ਭਾਈ ਪਿੰਡ ਇਕੱਠਾ ਕਰਕੇ ਦੇ ਦੂਗਾ, ਤਾਂ ਚੱਲ ਵੀ ਤੁਸੀਂ ਆਪਦੇ ਇੱਥੇ ਸ਼ਿਫਟਿੰਗ ਕਰ ਲਓ, ਕੋਈ ਹੋਰ ਫੈਕਟਰੀ ਲਾ ਲਓ, ਸਰੋਂ ਦੇ ਤੇਲ ਦੀ ਲਾ ਲਓ, ਜਿੰਨਾ ਕੁ ਤੁਹਾਡਾ ਖਰਚਾ ਹੋਊ ਚੱਲ ਅਸੀਂ ਪਿੰਡ ਦੇ ਇਕੱਠੇ ਕਰਕੇ ਦੇ ਦਾਂਗੇ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਜਿਹੜਾ ਤਾਂ 1300 ਕਿੱਲੇ ਦਾ ਮਾਲਕ ਹੈ ਜੀ ਸਾਡਾ ਮੌਜੂਦਾ ਸਰਪੰਚ ਹੈ, ਉਹਨੂੰ ਤਾਂ ਇਹਨਾਂ ਨੇ ਜੀ ਕਹਿੰਦੇ ਵੀ ਬਾਹਰ ਜਾ ਤੂੰ ਫੈਕਟਰੀ 'ਚ, ਸਾਡੇ ਇੱਥੇ ਲੈਣ ਕੀ ਆਇਆਗਾ। 2 ਕਿੱਲਿਆਂ ਦਾ ਮਾਲਕ ਉਹਨੂੰ ਬਾਹਰ ਕੱਢੀ ਜਾਂਦਾ, 1300 ਕਿੱਲੇ ਦਾ ਜਿਹੜਾ ਸਾਰਾ ਪਿੰਡ ਦੁਖੀ ਹੈ ਉਹਨੂੰ ਬਾਹਰ ਕੱਢੀ ਜਾਂਦਾ ਜੀ, ਗੰਦ 2 ਕਿੱਲੇ ਵਾਲਾ ਪਾ ਰਿਹਾ ਜੀ। ਬੇਇੱਜ਼ਤੀ ਉਹ ਸਾਡੇ ਸਰਪੰਚ ਸਾਹਿਬ ਦੀ ਕਰ ਰਹੇ ਆ।
ਤੇ ਪਰ ਹੁਣ ਜਿਹੜੀ ਪਹਿਲਾਂ ਕਮਿਟਮੈਂਟ ਸੀਗੀ, ਹੁਣ ਅਸੀਂ ਇਹਨੂੰ ਬੰਦ ਕਰਕੇ ਇਹਨੂੰ ਕੋਈ ਖਰਚਾ ਨਹੀਂ ਦੇਣਾ, ਇਹਨੂੰ ਅਸੀਂ ਬੰਦ ਕਰਾ ਕੇ ਫੈਕਟਰੀ ਨੂੰ ਫੇਰ ਹੀ ਉੱਠਾਂਗੇ ਇੱਥੋਂ। ਓਨਾ ਚਿਰ ਅਸੀਂ ਉੱਠਦੇ ਨਹੀਂ, ਘਰੇ ਨਹੀਂ ਜਾਂਦੇ।
ਵੀ
ਹਾਂਜੀ, ਬਸ ਅਸੀਂ ਐਂ ਕਹਿਣਾ ਚਾਹੁੰਦੇ ਫੈਕਟਰੀ ਬੰਦ ਹੋਵੇ। ਸਾਡੇ ਕੋਲ ਭੈਣ ਭਾਈ ਗਏ ਸੀ ਵੀ ਆ ਸਾਨੂੰ ਤੰਗ, ਅਸੀਂ ਵੀ ਜੋ ਬੱਚੇ ਆ, ਕੋਲੇ ਸਟਾਰ ਪਲੱਸ ਸਕੂਲ ਆ, ਕੋਲੇ DAV ਆ, ਤੇ ਜਾਣੀ ਕਿ ਧੂੰਆਂ ਬੱਚਿਆਂ ਤੱਕ ਵੀ ਜਾਂਦਾ, ਘਰਾਂ ਵੀ ਜਾਂਦਾ ਹੈ ਨਾ, ਤੇ ਵੀ ਅਸੀਂ ਫੈਕਟਰੀ ਬੰਦ ਕਰਾਉਣਾ ਚਾਹੁੰਦੇ ਹਾਂ। ਸਾਰੇ ਭੈਣ ਭਾਈਆਂ ਦੇ ਅਸੀਂ ਨਾਲ ਹੈਗੇ ਆ ਤੇ ਸਾਡੇ ਨਾਲ ਖੜੇ ਆ, ਸਾਡੇ ਬਸ ਇੰਨੀ
ਵੀ ਤੁਹਾਡੀ ਇਹ ਮੰਗ ਹੈ ਵੀ ਇਹ ਜਿਹੜੀ ਟਾਇਰਾਂ ਵਾਲੀ ਫੈਕਟਰੀ ਹੈ, ਇਹ ਬੰਦ ਹੋਣੀ ਚਾਹੀਦੀ ਹੈ, ਹੋਰ ਜੋ ਮਰਜ਼ੀ ਇਹ ਇੰਡਸਟਰੀ ਲਾ ਦੇਣ।
ਹਾਂਜੀ, ਹੋਰ ਕੁਝ ਵੀ ਸਰੋਂ ਦੀ ਜਾਂ ਕੁਝ ਵੀ ਲਾ ਸਕਦੇ, ਲੇਕਿਨ ਸਾਨੂੰ ਪਹਿਲਾਂ ਨੇ ਝੂਠ ਬੋਲਿਆ ਸੀ ਵੀ ਇਹ ਸਰੋਂ ਦੀ ਫੈਕਟਰੀ ਲਾਵਾਂਗੇ, ਪਰ ਲਾ ਇਹਨਾਂ ਨੇ ਟਾਇਰਾਂ ਦੀ ਦਿੱਤੀ। ਵੀ ਜਾਣੀ ਕਿ ਜਦੋਂ ਮਚਾਉਂਦੇ ਆ, ਧੂੰਆਂ ਇੰਨਾ ਆਉਂਦਾ ਵੀਰ ਜੀ, ਬੱਚਿਆਂ ਲਈ ਵੀ ਤੇ ਸਭ ਦੇ ਲਈ, ਜੋ ਬਜ਼ੁਰਗ ਉਹਨਾਂ ਨੂੰ ਵੀ ਸਾਹ ਲੈਣ ਦੀ ਦਿੱਕਤ ਹੁੰਦੀ ਆ, ਹਨਾ। ਵੀ ਜੋ ਅਸੀਂ ਘਰਾਂ 'ਚ ਸਫਾਈਆਂ ਕਰਦੇ ਤਾਂ ਵੀ ਇੰਨੀ ਮਿੱਟੀ, ਧੂੰਆਂ, ਜਾਣੀ ਕਿ ਕਾਲਾ ਕਾਲਾ ਇਹ ਗਰਦਾ ਜਿਹਾ ਚੜ੍ਹਦਾ ਹੈ ਤੇ ਅਸੀਂ ਤੰਗ ਆ ਇਸ ਗੱਲ ਤੋਂ।
ਵੀ ਇਸ ਮੁੱਦੇ ਨੂੰ ਲੈ ਕੇ ਅੱਜ ਸਾਰੇ ਨਗਰ ਵਾਸੀ ਤੇ ਪਿੰਡ ਵਾਸੀ ਮਤਲਬ ਕਿ ਏਕਾ ਹੋ ਕੇ ਵੀ ਇਹ ਫੈਸਲਾ ਲਿੱਤਾ ਗਿਆ ਵੀ ਇਹ ਫੈਕਟਰੀ ਮਤਲਬ ਕਿ ਇਹ ਬੰਦ ਹੋਣੀ ਚਾਹੀਦੀ ਹੈ ਟਾਇਰਾਂ ਵਾਲੀ।
ਬੰਦ ਹੋਣੀ ਚਾਹੀਦੀ ਹੈ। ਅਸੀਂ ਜਿੰਨੇ ਬੰਦ ਨਹੀਂ ਹੁੰਦੀ, ਅਸੀਂ ਇੱਥੇ ਬੈਠੇ ਰਹਾਂਗੇ, ਚਾਹੇ ਸਾਨੂੰ ਕਿੰਨੇ ਹੀ ਦਿਨ ਲੱਗਣ, ਕਿਵੇਂ ਇਹਨਾਂ ਨੂੰ ਅਸੀਂ ਬੰਦ ਕਰਾ ਕੇ।
ਵੀ ਆਪਦਾ ਫਾਇਦਾ ਤੁਸੀਂ ਅਟਲ ਤੇ ਮਤਲਬ ਕਿ ਖੜੇ ਰਹੋਗੇ।
ਅਸੀਂ ਇਸ ਗੱਲ ਤੇ।
ਗੱਲ ਇਹ ਹੈ ਵੀ ਕੋਈ ਐਦਾਂ ਦਾ ਅਸੀਂ ਫੈਕਟਰੀ ਸ਼ੁਰੂ ਤੋਂ ਅਕਤੂਬਰ ਤੋਂ ਚਲਾਉਂਦੇ ਆ ਰਹੇ ਹਾਂ, ਕੋਈ ਐਦਾਂ ਦੀ ਕੋਈ ਉਹ ਨਹੀਂ ਹੈ ਵੀ ਕੋਈ ਸਮੈਲ ਵਾਲੀ ਜਾਂ ਕੋਈ ਮਤਲਬ ਪਾਣੀ ਵਾਲੀ ਜਿਵੇਂ ਕਹਿ ਰਹੇ ਆ ਜਾਂ ਕੋਈ ਟ੍ਰੈਫਿਕ ਦੀ ਕਹਿ ਰਿਹਾ ਸਮੱਸਿਆ। ਸਾਡੀ ਖੁਦ ਦੀ ਪਾਰਕਿੰਗ ਬਹੁਤ ਵੱਡੀ ਬਣੀ ਹੋਈ ਹੈ, ਕੋਈ ਐਦਾਂ ਦੀ ਸਮੱਸਿਆ ਨਹੀਂ ਹੈ। ਪਰ ਫਿਰ ਵੀ ਮਤਲਬ ਹੁਣ ਪਿੰਡ ਵਾਲੇ ਕੀ ਇਹਨਾਂ ਜਨਵਰੀ 'ਚ ਪਹਿਲਾਂ ਕੰਪਲੇਂਟ ਕੀਤੀ ਸੀ, ਪੋਲਿਊਸ਼ਨ ਬੋਰਡ ਆ ਕੇ ਦੇਖ ਕੇ ਗਿਆ, ਪਹਿਲਾਂ ਵੀ ਚੈੱਕ ਕਰਕੇ ਗਿਆ, ਹੁਣ ਵੀ ਕੱਲ੍ਹ ਆਏ ਸੀ, ਚੈੱਕ ਕਰਕੇ ਗਏ ਹੈ, ਕੋਈ ਐਦਾਂ ਦੀ ਉਹਨਾਂ ਨੇ ਕਮੀ ਨਹੀਂ ਪਾਈ ਗਈ। ਪਰ ਹੁਣ ਇਹਨਾਂ ਨੂੰ ਸਮਝਾਉਣ ਵਾਲਾ ਕੋਈ ਪ੍ਰਸ਼ਾਸਨ ਨੂੰ ਅਸੀਂ ਬੇਨਤੀਆਂ ਕਰੀ ਜਾਂਦੇ ਹਾਂ ਵੀ ਸਾਡਾ ਕਾਰੋਬਾਰ ਚਲਾਓ, ਸਾਡਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਅੰਨੀ ਲੇਬਰ ਵਿਹਲੀ ਬੈਠੀ ਹੈ, ਅਸੀਂ ਖੁਦ ਸਾਰਾ ਦਿਨ ਇੱਥੇ ਡਿਊਟੀ ਦਿੰਦੇ ਹਾਂ, ਪਰ ਕੋਈ ਇਹ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਸੁਣਵਾਈ ਮਤਲਬ ਵਧੀਆ ਨਹੀਂ ਹੋ ਰਹੀ। ਮਤਲਬ ਗੱਲ ਤਾਂ ਇਹ ਵੀ ਅਸੀਂ ਸਹਿਯੋਗ ਸਾਨੂੰ ਨਹੀਂ ਮਿਲ ਰਿਹਾ, ਫੈਕਟਰੀ ਸਾਡੀ ਬੰਦ ਪਈ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਦੇ ਜਥੇਦਾਰ ਆਗੂ ਬਾਬਾ ਬਲਬੀਰ ਸਿੰਘ ਮੁੱਛਲ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੀਆਂ ਸਰਕਾਰਾਂ ਸਮੇਂ ਤਰਨਤਾਰਨ ਬਾਈਪਾਸ ਜੰਡਿਆਲਾ ਗੁਰੂ ਵਿਖੇ ਸ਼ਰਾਬ ਦਾ ਠੇਕਾ ਤੇ ਅਹਾਤਾ ਚਲਾ ਰਹੇ ਸਨ। ਬਾਅਦ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਵੇਂ ਗੇਟ ਦੀ ਉਸਾਰੀ ਕੀਤੀ ਗਈ ਸੀ ਤੇ ਇਸ ਮਾਰਗ ਦਾ ਨਾਮ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਦੇ ਨਾਮ ਤੇ ਸੁੰਦਰ ਗੇਟ ਬਣਾਇਆ ਗਿਆ, ਪਰ ਇਸ ਗੇਟ ਹੇਠਾਂ ਸ਼ਰਾਬ ਦਾ ਠੇਕਾ ਤੇ ਅਹਾਤਾ ਵੀ ਸਥਿਤ ਸੀ। ਇਸ ਠੇਕੇ ਨੂੰ ਲੋਕਾਂ ਦੇ ਕਹਿਣ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਪਿਛਲੇ ਦਿਨੀ ਬੰਦ ਕਰਵਾ ਦਿੱਤਾ ਗਿਆ ਸੀ ਤੇ ਇਸ ਦੀਆਂ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਸਨ। ਬੀਤੀ ਰਾਤ ਸਤਿਕਾਰ ਕਮੇਟੀ ਬਲਬੀਰ ਸਿੰਘ ਮੁੱਛਲ ਵੱਲੋਂ ਫੇਸਬੁੱਕ ਆਪਣੀ ਆਈਡੀ ਤੋਂ ਇਹ ਵੀਡੀਓ ਵਾਇਰਲ ਕੀਤੀ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਜੰਡਿਆਲਾ ਗੁਰੂ ਵਿਖੇ ਨਵਾਂ ਸ਼ਰਾਬ ਦਾ ਠੇਕਾ ਤੇ ਅਹਾਤਾ ਫੇਰ ਖੋਲਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਸ਼ਰਾਬ ਦੇ ਠੇਕੇ ਦੇ ਬੋਰਡ ਵੀ ਲੱਗ ਰਹੇ ਹਨ। ਉਹਨਾਂ ਇਸ ਦਾ ਵਿਰੋਧ ਕੀਤਾ ਤੇ ਨਾਲ ਲੱਗਦੇ ਢਾਬੇ ਤੇ ਹੋਰ ਦੁਕਾਨਾਂ ਤੇ ਸਿਗਰਟ, ਬੀੜੀ, ਤੰਬਾਕੂ ਆਦਿ ਦੀ ਵਿਕਰੀ ਬੰਦ ਕੀਤੀ ਜਾਵੇ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਹ ਨਾਜਾਇਜ਼ ਦੁਕਾਨਾਂ ਬੰਦ ਕੀਤੀਆਂ ਜਾਣ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਇਸ ਗੇਟ ਹੇਠਾਂ ਮੀਟ ਦੀਆਂ ਦੁਕਾਨਾਂ ਬੰਦ ਕਰਵਾਈਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਲੰਘੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ, ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਵਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇੱਥੋਂ ਸ਼ਰਾਬ ਦੇ ਠੇਕੇ ਚੁਕਾ ਦਿੱਤੇ ਗਏ ਨੇ, ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ, ਬੀੜੀ ਸਿਗਰਟ ਤਮਾਕੂ ਚੱਲ ਰਹੀ ਹੈ। ਦੂਜੇ ਬੰਨੇ ਇੱਕ ਬਚਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੋ ਢਾਬਾ, ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਬੀੜੀ ਸਿਗਰਟ ਤਮਾਕੂ ਚੱਲਦਾ ਸੀ। ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ, ਉਹ ਵੀ ਰਾਤੀ ਦਾ ਬੋਰਡ ਲੱਗੇ ਹੋਏ ਸਨ, ਉਹ ਵੀ ਲਾ ਦਿੱਤੇ ਨੇ, ਹਾਤੇ ਵੀ ਬੰਦ ਕਰ ਦਿੱਤੇ ਨੇ। ਪ੍ਰਸ਼ਾਸਨ ਇੱਥੋਂ ਦਾ SHO ਉਹ ਪਹੁੰਚਿਆ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਵੀ ਬੀੜੀ ਸਿਗਰਟ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਗਰਟ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ। ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ, ਦੁਕਾਨ ਵਾਲਾ, ਉਹ ਅੰਦਰ ਬਾਹਰ ਵੇਖੋ, ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਵੀ ਸ਼ਿਕਾਇਤਾਂ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ, ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ, ਲੋਕੀ ਬਹਿ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ, ਬੀੜੀ ਸਿਗਰਟ ਤਮਾਕੂ ਵਿਕ ਰਹੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ। ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦੇ ਆ, ਕਰਿਆਨੇ ਵਾਲੀਆਂ ਦੁਕਾਨਾਂ ਤੇ ਕਿਉਂ ਵਿਕ ਰਿਹਾ ਹੈ, ਢਾਬਿਆਂ ਤੇ ਕਿਉਂ ਵਿਕ ਰਿਹਾ ਹੈ? ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਗੂ ਮਣੱਕਾ ਜਿਹੜਾ ਵਿਕ ਰਿਹਾ, ਇਹਦੀਆਂ ਚੀਜ਼ਾਂ ਜਿਹੜੀਆਂ ਵਿਕਦੀਆਂ ਨੇ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੈ, ਹੁਣ ਤਾਂ ਬੋਰਡ ਲਾ ਦਿੱਤੇ ਨੇ, ਬੰਦ ਕਰ ਦਿੱਤਾ ਹੈ। ਜੇਕਰ ਇਹਨਾਂ ਨੇ ਖੋਲ੍ਹਿਆ, ਹਾਤੇ ਵਾਲੇ ਨੇ ਹਾਤਾ ਖੋਲ੍ਹਿਆ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਭਲਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਅੱਜ ਕਾਨੂੰਨ ਰਾਹੀਂ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਆਦਿ ਜਾਂ ਮੱਛੀ ਆਦਿ ਨਹੀਂ ਵਿਕੇਗੀ। ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ, ਠੇਕਾ ਬੰਦ ਕਰਵਾ ਦਿੱਤਾ ਹੈ, ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲ੍ਹ ਲਿਆ, ਉਹ ਵੀ ਸ਼ਰੇਆਮ ਚੱਲ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ, DSP Jandiala ਗੁਰੂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾਗੇ ਨਹੀਂ ਹੋਣੀਆਂ ਚਾਹੀਦੀਆਂ। ETO ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ, ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ, ਖਾਲਸਾ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਮਾਰਗ ਤੇ ਅੱਜ ਸਿੰਘ ਇਕੱਠੇ ਹੋਏ ਆ ਤੇ ਇਹਨਾਂ ਨੇ ਅੱਜ ਠੇਕੇ ਬਾਰੇ ਗੱਲ ਕੀਤੀ, ਕੀ ਕਹਿਣਾ ਚਾਹੋਗੇ?
ਇਹ ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ, ਜਿੱਥੇ ਕਿਤੇ ਇਹਨਾਂ ਦੇ ਧਿਆਨ 'ਚ ਆਉਂਦਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਂਭ ਸੰਭਾਲ ਦੇ ਵਿੱਚ ਤਰੁੱਟੀਆਂ ਨਜ਼ਰ ਆਉਂਦੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਂਦੇ ਹੁੰਦੇ ਆ। ਅੱਜ ਵੀ ਰਾਤੀ 10:30 ਵਜੇ ਸਰਦਾਰ ਬਲਬੀਰ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ। 10:30 ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀਗੀਆਂ। ਹੁਣ ਬਾਬਾ ਜੀ ਆਏ ਆ, ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ। ਬਿਲਕੁਲ ਠੀਕ ਠਾਕ ਆ, ਕੋਈ ਗੱਲਬਾਤ ਨਹੀਂ, ਸ਼ਾਂਤੀ ਹੈ।
ਨਾਮ ਮੇਰਾ ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ ਜੀ, ਕਾਹਦਾ ਦੁਕਾਨ ਤੁਹਾਡਾ ਢਾਬਾ?
ਢਾਬਾ, ਵੈਸ਼ਨੋ ਢਾਬਾ ਜੀ।
ਬਾਬਾ ਜੀ, ਇੱਥੇ ਸਿਗਰਟਾਂ ਬੀੜੀਆਂ ਛਾਪੀਆਂ
ਹਾਂਜੀ, ਸਿਗਰਟਾਂ ਬੀੜੀਆਂ ਮਾੜਾ ਜਿਹਾ ਉਹ ਡਰਾਈਵਰਾਂ ਡਰੂਵਰਾਂ ਕਰਕੇ ਮਾੜਾ ਮੋਟੀਆਂ ਰੱਖੀਆਂ ਹੁੰਦੀਆਂ ਸੀ ਤੇ ਹੁਣ ਬਾਬੇ ਨੇ ਬੰਦ ਕਰਾਤੀਆਂ ਵਾ, ਗਾਂਹ ਤੋਂ ਵੇਚਣੇ ਨਹੀਂ। ਗਾਂਹ ਤੋਂ ਹੁਣ ਵੇਚਣੀਆਂ ਬੰਦ ਕਰ ਦੇਣਾ, ਰੋਟੀ ਦਾ ਕੰਮ ਸਾਡਾ। ਹਾਂਜੀ।
ਤੇ ਪਹਿਲਾਂ ਪਹਿਲਾਂ ਵੇਚਦੇ ਸੀ?
ਉਹ ਡਰਾਈਵਰ ਆਉਂਦੇ ਥੋੜੇ ਮਾੜਾ ਮੋਟਾ ਦੇਈਦਾ ਸੀ ਉਹਨਾਂ ਨੂੰ ਤੇ ਹੁਣ ਨਾ ਵੇਚਿਆ ਕਰਾਂਗੇ।
ਬਾਬਾ ਜੀ, ਤੁਸੀਂ ਇੱਕ ਸਰਦਾਰ ਵੀ ਹੈਗੇ ਜੇ ਤੇ ਤੁਸੀਂ ਸਿਗਰਟ
ਤੇ ਕੀ ਕਰੀਏ, ਬੱਚੇ ਵੀ ਸਾਡੇ ਘਰ ਹੈਗੇ ਆ ਤੇ ਰੋਟੀ ਪਾਣੀ ਦਾ ਗੁਜ਼ਾਰ ਹੀ ਉਹ ਹੁਣ ਕਿਰਾਇਆ ਕੱਢਿਆ 25-30 ਹਜ਼ਾਰ ਰੁਪਇਆ ਕਿਰਾਇਆ ਕਿਤੇ ਨਿਕਲਦਾ ਨਹੀਂ ਏਦਾਂ, ਤੇ ਮਾੜਾ ਮੋਟਾ ਡਰਾਈਵਰ ਨੂੰ ਦੇ ਕੇ ਤੇ ਕਿਰਾਇਆ ਕੱਢੀਦਾ ਸੀ।
ਜਦੋਂ ਰਾਤੀ ਬਾਬਾ ਜੀ ਆਏ, ਕੀ ਕਹਿ ਕੇ ਗਏ ਤੁਹਾਨੂੰ?
ਸਾਨੂੰ ਰਾਤੀ ਨਹੀਂ ਕਹਿ ਗਏ, ਹੱਥ ਦੇ ਕਹਿ ਗਏ, ਅੱਜ ਹੀ ਆਏ ਸਾਡੇ ਕੋਲ। ਤੇ ਚਲੋ ਕੋਈ ਨਹੀਂ, ਗਲਤੀ ਮੰਨ ਲਈ ਆ, ਗਾਂਹ ਤੋਂ ਨਹੀਂ ਕਰਾਂਗੇ।
ਸ਼੍ਰੀ ਹਿਤ ਅਭਿਲਾਸ਼ੀ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਦਿਆ ਮੰਦਿਰ ਵਿੱਚ ਮਿਤੀ 21 ਮਈ 1994 ਵਿੱਚ ਹੋਈ ਮੰਦਭਾਗੀ ਘਟਨਾ, ਜਿਸ ਵਿੱਚ ਵਿਦਿਆ ਮੰਦਿਰ ਦੇ 6 ਬੱਚੇ ਅਤੇ ਇੱਕ ਡਰਾਈਵਰ ਜੋ ਕਿ ਘੋਸ਼ ਵਰਗ ਲਈ ਬੁਢਲਾਡਾ ਵਿਦਿਆ ਮੰਦਿਰ ਤੋਂ ਜਲੰਧਰ ਲਈ ਰਵਾਨਾ ਹੋਏ। ਜਲੰਧਰ ਦੇ ਨੇੜੇ ਭਾਗਪੁਰ ਪਿੰਡ ਵਿੱਚ ਅਚਾਨਕ ਉਹਨਾਂ ਦੀ ਜੀਪ ਦੀ ਟੱਕਰ ਟਰੱਕ ਨਾਲ ਹੋ ਗਈ। ਉਸੇ ਸਮੇਂ ਸਾਡੇ ਵਿਦਿਆਰਥੀ ਮੰਦਿਰ ਦੇ ਦੋ ਦੀਦੀ, 6 ਬੱਚੇ ਅਤੇ ਡਰਾਈਵਰ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅੱਜ ਸਕੂਲ ਵਿੱਚ ਹਵਨ ਕਰਵਾਇਆ ਗਿਆ।
ਗੋਡਾ ਤੋੜ ਗਿਆ ਕੀ ਸੀ ਸਾਰੀ ਕਹਾਣੀ?
21 ਮਈ 1994 ਨੂੰ ਉਹ ਮੰਦਭਾਗਾ ਦਿਨ ਸਾਡੇ ਹਿੱਤ ਅਭਿਲਾਸ਼ੀ ਸਰਵਹਿਤਕਾਰੀ ਵਿਦਿਆ ਮੰਦਰ ਦੇ ਪਰਿਵਾਰ ਉੱਤੇ ਆਇਆ ਸੀ, ਜਿਸ ਵਿੱਚ ਛੋਟੇ-ਛੋਟੇ ਬੱਚੇ ਗੋਸ਼ ਦੀ ਟ੍ਰੇਨਿੰਗ ਲੈਣ ਵਾਸਤੇ ਛੁੱਟੀਆਂ ਦੇ ਦਿਨ ਸਨ, ਜਲੰਧਰ ਗਏ ਸੀ। ਇੱਥੋਂ ਦੀ ਜੀਪ ਸੀ, ਦੋ ਦੀਦੀਆਂ ਸੀ, ਸੱਤ ਬੱਚੇ ਸੀ। ਉਸ ਮੰਦਭਾਗੇ ਦਿਨ ਵਿੱਚ ਜਦੋਂ ਕਿ ਜਲੰਧਰ ਪਹੁੰਚਣ ਵਾਲੇ ਸਨ, ਜਲੰਧਰ ਬਾਈਪਾਸ ਉੱਤੇ ਇੱਕ ਗਲਤ ਦਿਸ਼ਾ ਤੋਂ ਉਹ ਟਰੱਕ ਆਇਆ, ਉਹ ਬੱਚਿਆਂ ਦੇ ਉਸ ਜੀਪ ਵਿੱਚ ਵੱਜਿਆ, ਜਿਸ ਨਾਲ ਸਿਰਫ ਦੋ ਬੱਚੇ ਹੀ ਬਚੇ, ਬਾਕੀ ਦੀਦੀਆਂ ਦੀ ਔਰ ਡਰਾਈਵਰ ਦੀ ਡੈਥ ਹੋ ਚੁੱਕੀ ਸੀ। ਸਾਨੂੰ ਬਹੁਤ ਦੁੱਖ ਹੋਇਆ ਸੀ। ਜਦੋਂ ਸਵੇਰ ਸਵੇਰ ਅਸੀਂ ਇਹ ਖਬਰ ਸੁਣੀ, ਸਾਰੇ ਗਏ। ਅੱਜ ਵੀ ਜਦੋਂ ਅਸੀਂ ਇਸ ਦਿਨ ਉੱਤੇ ਉਹ ਘਟਨਾ ਨੂੰ ਯਾਦ ਕਰਦੇ ਹਾਂ ਤਾਂ ਅੱਖਾਂ ਵਿੱਚੋਂ ਕਈ ਵਾਰ ਹੰਝੂ ਆ ਜਾਂਦੇ ਹਨ ਕਿ ਕਿੰਨੇ ਪਿਆਰੇ ਬੱਚੇ, ਕਿੰਨੇ ਸਕੂਲ ਦੀ ਰੌਣਕ ਵਧਾਉਣ ਵਾਲੇ, ਜੋ ਬਹੁਤ ਅੱਗੇ ਵਧਣ ਵਾਲੇ ਸੀ, ਉਹ ਸਿੱਖਣ ਗਏ ਸੀ ਇਸ ਸਕੂਲ ਦੀ ਰੌਣਕ ਵਾਸਤੇ, ਇਸ ਬੱਚਿਆਂ ਦੀ, ਇਸ ਸਕੂਲ, ਇਸ ਪਰਿਵਾਰ ਦੀ ਸੇਵਾ ਕਰਨ ਵਾਸਤੇ, ਮੈਂ ਤਾਂ ਕਹੂੰਗਾ ਇਸ ਬੁਢਲਾਡੇ ਮੰਡੀ ਦੀ ਸੇਵਾ ਕਰਨ ਵਾਸਤੇ, ਪਰੰਤੂ ਸਾਰੇ ਸਦਾ ਲਈ ਸਾਥੋਂ ਵਿਛੋੜਾ ਪਾ ਗਏ ਨੇ। ਅਸੀਂ ਉਹਨਾਂ ਦੀ ਯਾਦ ਵਿੱਚ ਹੀ ਇਸ ਦਿਨ ਨੂੰ ਉਸ ਦਿਨ ਤੋਂ ਲੈ ਕੇ ਸਦਾ ਹੀ ਮਨਾਉਂਦੇ ਆ ਰਹੇ ਹਾਂ। ਓਮ ਸ਼ਾਂਤੀ।
ਹਾਂਜੀ ਮਾਸਟਰ ਜੀ, ਕੀ ਕਹੋਗੇ?
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਅੱਜ ਉਹ ਮੰਦਭਾਗਾ ਦਿਨ 21 ਮਈ ਦਾ, ਜਦੋਂ ਹੇਤਲ ਵਾਸੀ ਸਰਵਕਾਰੀ ਵਿੱਦਿਆ ਮੰਦਰ ਦੇ ਬੱਚੇ ਸ਼ਿਵਰ ਲਾਉਣ ਲਈ ਜਲੰਧਰ ਗਏ ਸੀਗੇ, ਪਰ ਵਾਪਸ ਨਹੀਂ ਆ ਸਕੇ। ਬਹੁਤ ਹੀ ਉਸ ਦਿਨ ਦਾ ਇੱਕ ਮੰਦਭਾਗਾ ਦਿਨ ਸੀਗਾ। ਅਸੀਂ ਵੀ ਸਕੂਲ ਦੇ ਵਿੱਚ ਹੀ ਗਏ ਸੀ। ਬਹੁਤ ਹੀ ਮੰਜ਼ਰ ਦੁਖਦਾਈ ਸੀਗਾ। ਉਹਨਾਂ ਵਿੱਚੋਂ ਜੋ ਦੋ ਬੱਚੇ ਬਚੇ ਸੀ ਵਡਭਾਗੇ, ਉਹਨਾਂ ਵਿੱਚ ਇੱਕ ਸਾਡੇ ਸਾਹਮਣੇ ਰਾਜੂ ਜੀ ਖੜ੍ਹੇ ਨੇ, ਸਰਦਾਨਾ ਜੀ। ਸੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਦਿਨ ਮਨਾਇਆ ਜਾਂਦਾ ਹੈ। ਫੁਹਾਰੇ ਦੀ ਮੇਨਟੇਨ ਸਾਡੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਕਰ ਰਹੀ ਹੈ। ਹਰ ਸਾਲ 21 ਮਈ ਤੋਂ ਪਹਿਲਾਂ ਪਹਿਲਾਂ ਇਹਦੀਆਂ ਲਾਈਟਾਂ, ਇਹਦੇ ਜੋ ਗੁਬਾਰੇ ਨੇ, ਸਾਰਿਆਂ ਨੂੰ ਨਵੇਂ ਸਿਰੇ ਤੋਂ ਲਾਇਆ ਜਾਂਦਾ ਹੈ ਜੋ ਟੁੱਟ ਜਾਂਦੇ ਨੇ, ਅਤੇ ਹੋਰ ਜੋ ਵੀ ਇਹਦੀ ਮੇਨਟੇਨ ਉਹ ਕੀਤੀ ਜਾਂਦੀ ਹੈ। ਸੋ ਇਹਨਾਂ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਵਿਖੇ ਪਿਛਲੇ ਕੁਝ ਸਮੇਂ ਵਿੱਚ ਵੱਖ-ਵੱਖ ਕਾਰੋਬਾਰੀਆਂ ਨੂੰ ਫਿਰੌਤੀਆਂ ਦੀਆਂ ਧਮਕੀਆਂ ਮਿਲ ਰਹੀਆਂ ਸਨ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ Property Dealer ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਸੁੱਖਾ ਨੇ ਦੱਸਿਆ ਕਿ ਪਿਛਲੇ ਦਿਨੀ ਗੈਂਗਸਟਰਾਂ ਵੱਲੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ, ਪਰ ਅੱਜ ਦਿਨ ਦਿਹਾੜੇ 2:30 ਵਜੇ ਦੇ ਕਰੀਬ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦਫ਼ਤਰ ਦੇ ਬਾਹਰ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਦੋ ਗੋਲੀਆਂ ਉਹਨੇ ਦਫ਼ਤਰ ਦੇ ਸ਼ੀਸ਼ਿਆਂ ਵਿੱਚੋਂ ਲੰਘਦਿਆਂ ਹੋਈਆਂ ਦੀਵਾਰਾਂ ਵਿੱਚ ਜਾ ਵੱਜੀਆਂ।
ਪ੍ਰਾਪਰਟੀ ਦਾ ਕਰਦੇ ਨਾਲ ਬਾਈ ਦਾ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਮੱਲੋ ਵਾਲੀ ਆ, ਬਲਰਾਮਪੁਰ। ਮੈਂ ਸਾਬਕਾ ਸਰਪੰਚ ਹਾਂ।
ਹਾਂਜੀ, ਤੇ
ਇਹਦੇ ਸੰਬੰਧ 'ਚ ਅੱਜ ਤੋਂ 7, 8, 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ ਸਾਨੂੰ 50 ਲੱਖ ਰੁਪਈਆ ਦਿਓ। ਵੀ ਮੈਂ ਬੋਲਦਾ ਬਿੱਲਾ, ਬੋਲਦਾ ਬਿੱਲਾ ਮਾਗਾ। ਪਹਿਲਾਂ ਗੋਪੀ ਦੇ ਨਾਂ ਤੋਂ ਆਉਂਦੀਆਂ ਰਹੀਆਂ, ਗੋਪੀ ਗੈਂਗ ਦੇ ਨਾਂ ਤੋਂ ਫੋਨ ਆਉਂਦੇ ਰਹੇ। ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ SHO ਸਾਹਿਬ ਨੂੰ ਦੇ ਕੇ ਆਏ ਹਾਂ ਅਤੇ ਦਰਖਾਸਤ ਵੀ ਲਿਖਾਈ ਆ। ਅੱਜ ਅਸੀਂ ਪਠਾਨਕੋਟ ਦੇ ਕੰਮ ਗਏ ਸੀ ਆਪਣੇ ਅਤੇ ਬੱਚੇ ਘਰ ਹੀ, ਦਫ਼ਤਰ ਕੋਈ ਨਹੀਂ ਹੈਗਾ, ਅਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਦਫ਼ਤਰ ਦੇ ਸੀ ਗੋਲੀਆਂ ਚਲਾ ਗਏ ਆ। ਦੋ ਗੋਲੀਆਂ ਚੱਲੀਆਂ, ਇੱਕ ਗੋਲੀ ਉਹਨਾਂ ਦੀ ਖਨੀ ਉੱਥੇ ਡਿੱਗ ਪਈ ਖਨੀ ਉਸ ਤਰ੍ਹਾਂ ਹੀ। ਅਤੇ ਅਸੀਂ ਤਾਂ ਹੁਣੇ ਆਉਣ ਡੇ ਅਜੇ।
ਅਤੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ?
ਨਹੀਂ, ਕੋਈ ਨਹੀਂ ਮੌਜੂਦ ਨਹੀਂ, ਆਰ ਪਾਰ ਵੱਜੀ।
ਦਫ਼ਤਰ
ਹਾਂਜੀ, ਪੁਲਿਸ ਕਹਿੰਦੇ ਆ ਜੀ ਬੰਦੇ ਫੜਨ ਡਏ ਆ, ਫੜੇ ਆ ਉਹ ਅੱਜ ਅਜੇ ਕੋਈ ਸਾਨੂੰ ਕੋਈ ਇਹੋ ਚਾਹੁੰਦੇ ਆ ਵੀ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਫੜ ਕੇ ਤੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਅਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ।
ਵੇਖੋ ਜੀ, ਪਿਛਲੇ ਥੋੜ੍ਹੇ ਦਿਨਾਂ ਦੀ ਗੱਲ ਹੀ ਆ ਜੀ, ਘੁਮਾਣੀ ਬਹੁਤ ਮਸ਼ਹੂਰ ਦੁਕਾਨ ਵਾ ਕੱਪੜੇ ਦੀ, ਗੋਲ ਹੱਟੀ, ਚੰਗੇ ਵਧੀਆ ਭਲੇ ਮਾਨਸ ਵਪਾਰੀ ਆ, ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ। ਉਹ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਆਉਣ ਡਈਆਂ। ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ। ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇੱਦਾਂ ਤਾਂ ਬਾਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਗੀਆਂ, ਧਮਕੀਆਂ ਦੇਣਗੇ, ਲੁੱਟਾਂ ਖੋਹਾਂ ਹੋਣਗੀਆਂ? ਕਿਹੜਾ ਹਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਹੀ ਕਾਰੋਬਾਰ ਕਰਕੇ ਦਈਏ, ਇੱਥੇ ਕੀ ਕਰਨਾ। ਅਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਅਤੇ ਜਿਹੜਾ ਆਹ ਵਾਧਾ ਜਿਹੜਾ ਜਾਣ ਡਿਆ ਕੰਮ ਲੁੱਟਾਂ ਖੋਹਾਂ ਦਾ, ਇਹ ਬੰਦ ਹੋਣਾ ਚਾਹੀਦਾ ਜੀ। ਪੁਲਿਸ ਦੀ ਕਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜ੍ਹੇ ਆ ਥਾਣੇ ਦੇ ਵਿੱਚ, ਜਿੰਨੇ ਜੋਗੇ ਹੈਗੇ ਵਿਚਾਰੇ ਕਰੀ ਜਾਣ ਡੇ ਆ ਜੀ। ਅਤੇ ਵੱਧ ਤੋਂ ਵੱਧ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਨਾਂ ਦਾ ਨੱਥ ਪਾਈ ਜਾਵੇ।
ਨਗਰ ਕੌਂਸਲ ਧਾਲੀਵਾਲ ਵਿਖੇ ਸਫਾਈ ਕਰਮਚਾਰੀਆਂ ਨੇ ਇਕੱਠੇ ਹੋ ਕੇ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਸਿਕੰਦਰ ਨਾਹਰ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਮਾਮਲਾ ਲੰਬੇ ਅਰਸੇ ਤੋਂ ਰੁਕੇ ਹੋਏ ਡੀਏ ਦਾ ਹੈ। ਸਫਾਈ ਕਰਮਚਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਨਵੇਂ ਨਿਗਰਾਨ ਭਰਤੀ ਕੀਤੇ ਗਏ ਹਨ, ਜੋ ਸਫਾਈ ਕਰਮਚਾਰੀਆਂ ਦੇ ਕੰਮ ਤੇ ਨਜ਼ਰ ਰੱਖਣਗੇ। ਇਹਨਾਂ ਦੀ ਤਨਖਾਹ ਤੇ ਸਰਕਾਰ ਲੱਖਾਂ ਰੁਪਏ ਨਵੇਂ ਬਜਟ ਵਿੱਚ ਲਿਆ ਰਹੀ ਹੈ, ਪਰ ਅਰਸੇ ਤੋਂ ਰੁਕੇ ਹੋਏ ਸਫਾਈ ਕਰਮਚਾਰੀਆਂ ਦੇ ਡੀਏ ਦੇਣ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈ।
ਸੋ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਮੀਡੀਆ ਦਾ, ਜਿਹੜਾ ਤੁਸੀਂ ਅੱਜ ਸਾਡੇ 'ਚ ਆਏ ਹੋ। ਮੇਰਾ ਨਾਮ ਸਿਕੰਦਰ, ਜ਼ਿਲ੍ਹਾ ਸੈਕਟਰੀ ਸਫਾਈ ਸੇਵਕ ਯੂਨੀਅਨ ਪੰਜਾਬ ਧਾਰੀਵਾਲ। ਇਹ ਜਿਹੜੀ 6/5/2025 ਨੂੰ ਇੱਕ ਲੈਟਰ ਜਾਰੀ ਕੀਤੀ ਆ ਸਰਕਾਰ ਨੇ, ਪੰਜਾਬ ਸਰਕਾਰ ਨੇ, ਇਹਦੇ ਵਿੱਚ ਇਹਨਾਂ ਨੇ 140 ਜਿਹੜੇ ਸਵੱਛਤਾ ਮੋਨੀਟਰ ਜਿਹੜੇ ਰੱਖੇ ਆ, ਜਿਹੜੇ ਸਵੱਛ ਅਭਿਆਨ ਵੱਲੋਂ ਜਿਹੜੇ ਘਰ ਦੇ ਕਹਿ ਸਕਦੇ ਆ ਕਿ ਗਿੱਲੇ ਸੁੱਕੇ ਵਾਸਤੇ, ਇਹ 140 ਬੰਦੇ ਰਿਟਾਇਰ ਆਰਮੀ ਮੈਨ ਰੱਖੇ ਗਏ ਨੇ, ਜਿਨ੍ਹਾਂ ਦੀ ਇਹਨਾਂ ਦੀ ਕਿਸੇ ਦੀ ਜਿਹੜੇ ਇਹਨਾਂ ਮੈਂ ਤੁਹਾਨੂੰ ਦੱਸ ਦਿੰਦਾ ਵੇਰਵਾ। ਏਜੀਐਮ ਜਿਨ੍ਹਾਂ ਦੀ ਲੱਖ ਰੁਪਿਆ ਤਨਖਾਹ, ਦੋ ਏਜੀਐਮ, ਡਿਪਟੀ ਏਜੀਐਮ, ਇਹਨਾਂ ਦੀ ਲੱਖ ਲੱਖ ਰੁਪਿਆ ਤਨਖਾਹ। ਥੱਲੜੇ ਜਿਹੜੇ ਇਹਨਾਂ ਨੇ ਮੋਨੀਟਰ ਰੱਖੇ, ਜਿਹੜੇ ਸੁਪਰਵਾਈਜ਼ਰ ਆ, ਉਹਨਾਂ ਦੀ 40-40 ਹਜ਼ਾਰ ਰੁਪਿਆ ਤਨਖਾਹ 'ਚ ਇਹਨਾਂ ਨੇ ਰੱਖੇ ਆ। ਸਾਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਆ, ਲੇਕਿਨ ਅਸੀਂ ਸਰਕਾਰ ਕੋਲ ਪੁੱਛਣਾ ਚਾਹੁੰਦੇ ਆ, ਸਰਕਾਰ ਨੇ ਇੰਨੇ ਸਾਲਾਂ ਦਾ ਸਾਡਾ ਡੀਏ ਰੋਕਿਆ ਹੋਇਆ ਵਾ, ਸਰਕਾਰ ਕੋਲ ਪੈਸੇ ਹੁਣ ਕਿੱਥੋਂ ਆਏ? ਇਹਦਾ ਅਗਰ ਅਸੀਂ ਵੇਰਵਾ ਮਹੀਨੇ ਦਾ ਕੱਢੇ ਜਾਈਏ 40-40 ਹਜ਼ਾਰ ਰੁਪਏ ਦੇ ਹਿਸਾਬ ਨਾਲ, ਤੇ 52 ਲੱਖ ਰੁਪਇਆ ਮਹੀਨਾ ਇਹਨਾਂ ਤੇ ਸਰਕਾਰ ਖਰਚ ਰਹੀ ਆ। ਅਗਰ ਸਰਕਾਰ 52 ਲੱਖ ਇਹਨਾਂ ਤੇ ਖਰਚ ਰਹੀ ਆ, ਉਹਦਾ ਸਾਲ ਦਾ ਵੀ ਦੇਖੋ ਕਰੋੜਾਂ ਰੁਪਇਆ ਬਣਦਾ ਵਾ। ਹੁਸ਼ਿਆਰਪੁਰ ਦੇ ਵਿੱਚ ਅਸੀਂ ਤੀਸਰੇ ਮਹੀਨੇ ਆਪਣੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਗਏ ਸੀ। ਕਮੇਟੀਆਂ ਦੇ ਜਿਹੜੇ ਮੰਤਰੀ ਸੀ ਰਵਜੋਤ ਸਿੰਘ, ਉਹਨਾਂ ਦੀ ਕੋਠੀ ਦਾ ਘਿਰਾਓ ਵੀ ਕਰਕੇ ਆਏ ਅਸੀਂ ਸਾਰਾ ਪੰਜਾਬ। ਉਸ ਤੋਂ ਬਾਅਦ ਕੋਈ ਮੀਟਿੰਗ ਦਾ ਇਹਨਾਂ ਵੱਲੋਂ ਸਾਨੂੰ ਸੱਦਾ ਨਹੀਂ ਆਇਆ। ਸਾਡੀਆਂ ਜਿੰਨੀਆਂ ਵੀ ਮੰਗਾਂ, ਇਹ ਸਾਡੇ ਵਾਈਸ ਪ੍ਰਧਾਨ ਗੀਤਾ ਗਿੱਲ ਜੀ ਡੀਸੀ ਆਫਿਸ ਜਾ ਕੇ ਮੰਗ ਪੱਤਰ ਦੇ ਕੇ ਗਏ ਆਏ ਆ, ਜਿਹਦੇ ਵਿੱਚ ਹਲੇ ਤੱਕ ਉਹਦਾ ਕੋਈ ਸਾਨੂੰ ਰਿਟਰਨ ਨਹੀਂ ਆਇਆ। ਹਿਸਾਬ ਨਾਲ ਜਿਹੜੇ ਜਮਾਦਾਰ ਬਣਦੇ ਆ ਰਹੇ ਅੱਜ ਤੱਕ, ਉਹ ਸਾਡੀ ਯੂਨੀਅਨ ਚੋਂ ਬਣਦੇ ਆ ਰਹੇ ਆ।
ਸਾਡੇ ਕੋਲ ਆਲਰੇਡੀ ਸੈਂਟਰਿੰਗ ਇੰਸਪੈਕਟਰ ਹੈਗਾ ਵਾ, ਈਓ ਸਾਹਿਬ ਹੈਗੇ ਆ। ਸਾਡੇ ਤੇ ਦੁਬਾਰਾ ਇਹ ਲਾਉਣ ਦੀ ਸਾਡੇ ਸਰਕਾਰ ਨੂੰ ਕੀ ਲੋੜ ਆ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।